ਹਰਨਾਮ ਸਿੰਘ ਧੁੰਮਾ ਸ਼ਬਦ ਤਾਂ ਉਹ ਬਹੁਤਾ ਚੰਗਾ ਨਹੀਂ, ਦੱਲੇ ਕਹਿਣਾ ਜਾਂ ਦਲਾਲ ਕਹਿਣਾ, ਪਰ ਹੈ ਇਹ ਦੱਲਪੁਣਾ ਹੀ। ਇੱਕ ਦੋ ਪੀਸ ਇਹੋ ਜਿਹੇ ਰੱਖੇ ਹੀ ਹੁੰਦੇ ਆ ਇਹਨਾਂ ਨੇ, ਸ਼ੋਅ ਪੀਸ, ਉਹ ਮਿਨੋਰਿਟੀਜ਼ ਦੇ ਵਿੱਚੋਂ, ਇਸ ਤਰ੍ਹਾਂ ਮੁਸਲਮਾਨਾਂ ਚੋਂ ਹੁੰਦਾ ਸੀ। ਯਾਰ ਜੇ ਦਮਦਮੀ ਟਕਸਾਲ ਉਹ ਪੂਰੀ ਨੂੰ ਆਪਦੇ ਕਲਾਵੇ 'ਚ ਲੈ ਸਕਦੇ ਨੇ, ਫਿਰ ਤਾਂ ਕੰਮ ਬੜਾ ਸੌਖਾ ਹੈ। ਗੀਤਾ ਜਯੰਤੀ ਤੇ ਇਹ ਸ਼ਹੀਦੀ ਸਮਾਗਮ, ਇਹ ਦੋਵੇਂ ਕਲੱਬ ਕਰਤੇ, ਇਕੱਠੇ ਕਰਤੇ ਕੁਰੂਕਸ਼ੇਤਰ 'ਚ। ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ। ਜੋ ਫਿਰ ਉਹਨਾਂ ਨੂੰ ਬੰਦੇ ਚਾਹੀਦੇ ਵੀ ਸਿੱਖਾਂ 'ਚੋਂ ਜਿਹੜੇ ਬਾਂਹ ਉੱਚੀ ਕਰਕੇ ਕਹਿਣ ਵੀ ਹਾਂ ਹਮ ਹਿੰਦੂ ਹੈ। ਬੰਦਿਆਂ ਨੇ ਕਿਤਾਬਾਂ ਲਿਖੀਆਂ, ਹਮ ਹਿੰਦੂ ਹੈ ਜਾਂ ਸਿੱਖ ਹਿੰਦੂ ਹੈ। ਫਿਰ ਉਹਦੇ ਜਵਾਬ 'ਚ ਹੀ ਲਿਖੀ ਭਾਈ ਕਾਹਨ ਸਿੰਘ ਨਾਭਾ ਨੇ ਕਿ ਹਮ ਹਿੰਦੂ ਨਹੀਂ। ਵੀ ਤੁਸੀਂ ਕਿਸੇ ਭਾਈਚਾਰੇ ਨੂੰ ਕਤਲ ਸਾਰਾ ਕਰਨ ਦੀ ਲੋੜ ਨਹੀਂ ਸਾਰਿਆਂ ਨੂੰ, ਉਹਨਾਂ ਨੂੰ ਤੁਸੀਂ ਆਪਦੇ ਬਣਾ ਕੇ ਤੇ ਉਹਨੂੰ ਕਲਾਵੇ 'ਚ ਲਓ, ਉਸ ਗਲਵੱਕੜੀ 'ਚ ਲੈ ਕੇ ਉਹਨਾਂ ਨੂੰ ਆਪਦੇ ਬਣਾ ਲਓ। ਲੱਖ ਜ਼ੋਰ ਲਾ ਲਏ ਗਿਆਨੀ ਹਰਨਾਮ ਸਿੰਘ ਧੁੰਮਾ ਜਾਂ ਜਿਹੜੇ ਹੋਰ ਜਿੰਨੇ ਵੀ ਉਹਨਾਂ ਦੇ ਦੱਲੇ ਨੇ, ਭਾਵੇਂ ਝੀਂਡਾ ਤੇ ਭਾਵੇਂ ਕੋਈ ਹੋਰ ਹੈ, ਦਾਦੂਵਾਲ ਹੈ, ਕਿੰਨੇ ਵੀ ਤੁਸੀਂ ਹੁਣ ਤਾਂ ਨਾਂ ਦੇਣੇ ਵੀ ਐਵੇਂ ਸਾਨੂੰ ਆਪਾਂ ਨੂੰ ਨਾ, ਤਾਂ ਜਿਵੇਂ ਜ਼ਬਾਨ ਗੰਦੀ ਕਰਨ ਵਾਲੀ ਗੱਲ ਹੀ ਹੈ। ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਵੀਹ ਸੌ ਸਤਾਈ ਦੇ ਵਿੱਚ ਅਸੀਂ ਆਪ ਸਿੱਧੀ ਬੀਜੇਪੀ ਦੀ ਸਰਕਾਰ ਬਣਾਉਣੀ ਹੈ। ਖੰਡ ਦੇ ਮਖਾਣੇ ਜੇ ਨਹੀਂ ਵੀ ਮੂੰਹ 'ਚ ਪਾਏ ਤੇ ਸਿੱਖਾਂ ਨੂੰ ਬਸ ਉਹ ਘੋਰ ਕੇ ਜਜ਼ਬ ਕਰ ਲੈਣਗੇ, ਇਹ ਤਾਂ ਦੰਦ ਭੰਨ ਦੇਣਗੇ ਉਹਨਾਂ ਦੇ। ਇੰਨਾ ਸੌਖਾ ਨਹੀਂ, ਇਹ ਆਪਣੀ ਹੈ ਲੱਖ ਧੁੰਮੇ ਪੈਦਾ ਕਰ ਲੈਣ, ਲੱਖ ਝੀਂਡੇ ਪੈਦਾ ਕਰ ਲੈਣ, ਲੱਖ ਦਾਦੂਵਾਲ ਆ ਜਾਣ ਤੇ ਲੱਖ ਸਿਰਸੇ ਆ ਜਾਣ, ਇਹ ਸਿੱਖ ਇਸ ਗੱਲ ਨੂੰ ਨਹੀਂ ਕਬੂਲ ਕਰਨਗੇ।
ਜੀ।